ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ SPA ਸੈਂਟਰ ਦੀ ਆੜ ਵਿੱਚ ਇਹਨਾਂ ਲੜਕੀਆਂ ਵੱਲੋਂ ਇਹ ਕੰਮ ਕੀਤਾ ਜਾ ਰਿਹਾ ਹੈ। ਲਗਾਤਾਰ ਸ਼ਿਕਾਇਤਾਂ ਮਿਲਣ ਤੋਂ ਬਾਅਦ ਜ਼ੀਰਕਪੁਰ ਦੇ VIP road ਤੇ ਸਥਿਤ SPA ਸੈਂਟਰ ਵਿੱਚ ਪੁਲਿਸ ਵੱਲੋਂ ਗੁਪਤ ਸੂਚਨਾ ਦੇ ਆਧਾਰ ਤੇ ਰੇਡ ਕੀਤੀ ਗਈ, ਜਿੱਥੇ ਪੁਲਿਸ ਵੱਲੋਂ 10 ਲੜਕੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਹਾਲਾਂਕਿ ਇਹਨਾਂ ਦੀ ਜਾਂਚ ਪੜਤਾਲ ਕੀਤੀ ਜਾਵੇਗੀ ਕਿ ਇਹ ਲੜਕੀਆਂ ਕਿੱਥੋਂ ਦੀਆਂ ਨੇ ਤੇ ਇਸ ਕੰਮ ਵਿੱਚ ਕਿਵੇਂ ਫਸੀਆਂ। ਇਹ ਇੱਕ ਤਮਾਮ ਜਾਂਚ ਦਾ ਵਿਸ਼ਾ ਬਣ ਜਾਂਦਾ ਹੈ।
ਜ਼ੀਰਕਪੁਰ ਪੁਲਿਸ ਨੇ ਰੇਡ ਕੀਤੀ ਹੈ, ਸੂਚਨਾ ਕੀ ਸੀ ਤੇ ਮੌਕੇ ਤੇ ਕੀ ਕੁਝ ਬਰਾਮਦ ਕੀਤਾ?
ਅੱਜ ਸਾਨੂੰ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀਗੀ ਵੀ ਇੱਥੇ ਦੇਵਾ ਜੀ ਪਲਾਜ਼ਾ ਕੋਲ ਰੋਡ ਤੇ ਕਈ ਸਪਾ ਸੈਂਟਰਾਂ 'ਚ ਤੇ ਪ੍ਰੋਸਟੀਟਿਊਸ਼ਨ ਦਾ ਕੰਮ ਚੱਲ ਰਿਹਾ। ਉਹ ਤਾਂ ਅਸੀਂ ਇੱਥੇ ਤਿੰਨ ਸਪਾ ਸੈਂਟਰ ਤੇ ਰੇਡ ਮਾਰੀ ਆ, T3 ਤੇ ਰਸ਼ੀਅਨ ਤੇ ਨੇਚਰ 'ਚ, ਤੇ ਸਾਨੂੰ ਇੱਥੋਂ 10 ਕੁੜੀਆਂ ਬਰਾਮਦ ਹੋਈਆਂ ਨੇ ਤੇ ਇੱਕ ਗਾਹਕ ਸਾਨੂੰ ਮਿਲਿਆ, ਮਾਲਕ ਕੋਈ ਨਹੀਂ।
ਪਤਾ ਲੱਗਿਆ ਕਿੰਨੇ ਕੁ ਸਮੇਂ ਤੋਂ ਇਹ ਜਿਹੜਾ ਜਿਸਮ ਫਰੋਸ਼ੀ ਦਾ ਧੰਦਾ ਸਪਾ ਦੀ ਆੜ ਦੇ ਵਿੱਚ ਉਹ ਚੱਲ ਰਿਹਾ ਸੀ?
ਇਹ ਕਈ ਵਾਰ ਬੰਦ ਵੀ ਕਰ ਜਾਂਦੇ ਨੇ ਤੇ ਕਈ ਵਾਰ ਸਟਾਰਟ, ਜਦੋਂ ਇਹਨਾਂ ਨੂੰ ਐ ਪਤਾ ਲੱਗਦਾ ਵੀ ਹੁਣ ਰੇਡ ਨਹੀਂ ਆਉਣੀ ਤੇ ਕੰਮ ਸਟਾਰਟ ਕਰ ਦਿੰਦੇ ਨੇ। ਹੁਣ ਰੇਡ ਹੋ ਗਈ, ਹੁਣ ਇਹ ਸਾਰੇ ਭੱਜ ਜਾਣਗੇ।
ਤੇ ਹੋਰ ਜਗ੍ਹਾ ਵੀ ਤੁਸੀਂ ਜ਼ੀਰਕਪੁਰ 'ਚ ਚੱਲ ਰਹੇ ਸਪਾ, ਉੱਥੇ ਵੀ ਤੁਸੀਂ ਰੇਡ ਕਰੋਗੇ ਕਿ ਨਹੀਂ ਕਰੋਗੇ?
ਬਿਲਕੁਲ ਕਰਾਂਗੇ ਜੀ, ਬਿਲਕੁਲ। ਜਦੋਂ ਸਾਨੂੰ ਕੋਈ ਇਨਫੋਰਮੇਸ਼ਨ ਆਉਂਦੀ, ਅਸੀਂ ਕਰਾਂਗੇ। ਜੇ ਸਾਨੂੰ ਪਤਾ ਲੱਗ ਜੇ, ਅਸੀਂ ਛੱਡਦੇ ਨਹੀਂ।
ਇਹ ਦਿਸ਼ਾ ਨਿਰਦੇਸ਼ ਐਸਐਸਪੀ ਸਾਹਿਬ ਦੇ?
ਸਾਡੇ ਜੀ ਅਫਸਰਾਂ ਬਾਲਾ, ਡੀਜੀਪੀ ਸਾਹਿਬ, ਐਸਐਸਪੀ ਸਾਹਿਬ, ਉਹਨਾਂ ਦੀ ਦਿਸ਼ਾ ਨਿਰਦੇਸ਼ ਤੇ ਅਸੀਂ ਰੇਡ ਮਾਰੀ ਹੈ।
ਤੇ ਹੁਣ ਇਹਨਾਂ ਤੇ ਕੀ ਕਾਰਵਾਈ ਹੋਏਗੀ ਜੀ?
ਹੁਣ ਅਸੀਂ ਇਹਨਾਂ ਨੂੰ ਲੈ ਕੇ ਚੱਲੇ ਹਾਂ ਜੀ, ਇਹਨਾਂ ਤੇ ਅਸੀਂ ਪਰਚਾ ਦਰਜ ਕਰਤਾ ਇਮੋਰਲ ਐਕਟ ਵਾਲਾ।
ਨਰਿੰਦਰ ਜੀ, ਕੁਝ ਪਤਾ ਲੱਗਿਆ ਜਿਹੜੀ ਕੁੜੀਆਂ ਇਸ ਦੇ ਵਿੱਚ ਲਿਪਤ ਸੀਗੀਆਂ, ਜ਼ੋਰ ਜ਼ਬਰਦਸਤੀ ਨਾਲ ਉਹਨਾਂ ਤੋਂ ਇਹ ਕੰਮ ਕਰਾਇਆ ਜਾ ਰਿਹਾ ਸੀ ਜਾਂ ਸਹਿਮਤੀ ਨਾਲ, ਕਿਵੇਂ?
ਇਹ ਕਈ ਤਰ੍ਹਾਂ ਦੇ ਨੇ, ਆਪਣੀ ਲੋੜ ਲਈ ਵੀ ਆਉਂਦੀਆਂ ਨੇ।
ਕੁਝ ਮਜਬੂਰੀਆਂ ਦੇ ਵਿੱਚ ਲੱਗਦਾ?
ਤੇ ਆਪਣੀ ਮਜਬੂਰੀਆਂ ਹੁੰਦੀਆਂ ਨੇ। ਵੈਸੇ ਤਾਂ ਹੁਣ ਤੱਕ ਤਾਂ ਕੋਈ ਆਇਆ ਨਹੀਂ ਕੋਈ ਕਿਸੇ ਨੂੰ ਜ਼ਬਰਦਸਤੀ ਕਰਾਇਆ ਹੋਵੇ।
10 ਕੁੜੀਆਂ ਦੇ ਨਾਲ ਕੋਈ ਇਸ ਤਰ੍ਹਾਂ ਦਾ ਕੋਈ ਕਲਾਇੰਟ ਵਗੈਰਾ ਵੀ ਕੋਈ ਫੜਿਆ ਜਾਂ ਕੋਈ ਕਿਸੇ ਦਾ
ਇੱਕ ਹਜੇ ਪੁੱਛਗਿੱਛ ਚੱਲ ਰਹੀ ਹੈ, ਹਜੇ ਇੱਕ ਬੰਦਾ ਫੜਿਆ ਇੱਥੋਂ, ਹਜੇ ਪੁੱਛਗਿੱਛ ਕਰ।
ਕੀ ਸਰਵਿਸ ਲੈਣਾ ਸੀ?
ਹਾਂ, ਸਰਵਿਸ ਲੈਣਾ ਹੈ।
ਓਨਰ ਵੀ ਪਕੜੇ ਗਏ ਇਹਨਾਂ ਦੇ?
ਓਨਰ ਨਹੀਂ, ਓਨਰ ਸਾਰੇ ਮੌਕੇ ਤੇ ਫਰਾਰ ਹੈ, ਉਹਨਾਂ ਦੀ ਹਜੇ ਤਫਤੀਸ਼ ਚੱਲ ਰਹੀ ਹੈ।
ਤੇ ਉਹਨਾਂ ਦਾ ਕੋਈ ਪਤਾ ਲੱਗਾ ਕੌਣ ਓਨਰ ਹੈ, ਕੌਣ ਨਹੀਂ ਓਨਰ?
ਓਨਰ ਹੁਣ ਕਰਾਂਗੇ ਜੀ, ਇਨਵੈਸਟੀਗੇਸ਼ਨ ਕਰਾਂਗੇ।
ਇੱਕ ਵੱਡੀ ਗੱਲ ਦੇਖਣ ਨੂੰ ਮਿਲਦੀ ਹੈ ਕਿ ਜਿਸ ਤਰ੍ਹਾਂ ਇਹ SPA ਸੈਂਟਰ ਖੁੱਲ ਜਾਂਦੇ ਨੇ, ਜਿਹੜੇ ਲੱਗਦਾ ਨਹੀਂ ਜਿਹੜੇ ਮਾਲਕ ਇਹਨਾਂ ਨੂੰ ਕਿਰਾਏ ਤੇ ਦਿੰਦੇ, ਉਹਨਾਂ ਨੂੰ ਵੀ ਪੁਖਤਾ ਤਫਤੀਸ਼ ਕਰਨੀ ਚਾਹੀਦੀ।
ਅਸੀਂ ਉਹਨਾਂ ਦਾ ਵੀ ਵਿੱਚ ਨਾਮ ਨੋਮੀਨੇਟ ਕੀਤਾ, ਜਿਹੜੇ ਮਾਲਕ ਨੇ ਉਹਨਾਂ ਨੂੰ ਵੀ ਨੋਮੀਨੇਟ।
ਵੈਸੇ ਕੋਈ ਵੈਰੀਫਿਕੇਸ਼ਨ ਵਗੈਰਾ ਇਹਨਾਂ ਲੋਕਾਂ ਨੇ ਕਰਾਈ ਹੋਈ ਸੀ?
ਨਹੀਂ, ਸਾਡੇ ਕੋਲ ਹਜੇ ਕੋਈ ਇਹਦੀ ਕੋਈ ਵੈਰੀਫਿਕੇਸ਼ਨ ਨਹੀਂ ਹੈ।
ਤੇ ਇਹਨਾਂ ਤੇ ਵੀ ਫਿਰ ਕਾਨੂੰਨੀ ਕਾਰਵਾਈ ਕੀਤੀ ਜਾਏਗੀ?
ਬਿਲਕੁਲ ਕਰਾਂਗੇ ਜੀ।
ਤੇ ਹੋਰ ਜਿਹੜੇ ਇਸ ਤਰ੍ਹਾਂ ਦੇ ਲੋਕ ਨੇ ਜੋ ਇਸ ਤਰ੍ਹਾਂ ਦੇ SPA ਸੈਂਟਰ ਨੂੰ ਕਿਰਾਏ ਤੇ ਦੇ ਦੇ ਕੇ ਚਲਾਉਣ ਦੀ ਇਜਾਜ਼ਤ ਦੇ ਦਿੰਦੇ, ਉਹਨਾਂ ਲਈ ਕਿਆ ਸੰਦੇਸ਼ ਹੈ?
ਬਿਲਕੁਲ, ਹੁਣ ਅਸੀਂ ਉਹਨਾਂ ਨੂੰ ਵਿੱਚ ਨੋਮੀਨੇਟ ਕੀਤਾ ਜੀ ਵੀ ਉਹਨਾਂ ਦੀ ਰਜਾਮੰਦੀ ਨਾਲ ਚੱਲ ਰਿਹਾ।
ਸਰ, ਇਹ ਕੋਈ ਸੀਲ ਵੀ ਕੀਤੇ ਗਏ ਅੱਜ?
ਅੱਜ ਸੀਲ ਕੀਤੇ, ਅਸੀਂ ਤਿੰਨੇ ਹੀ ਸੀਲ ਕਰਤੇ ਮੌਕੇ। ਅਸੀਂ ਤਹਿਸੀਲਦਾਰ ਸਾਹਿਬ ਬੁਲਾਏ ਨੇ, ਰਿਕੁਐਸਟ ਕਰਕੇ ਬੁਲਾਏ ਨੇ ਇੱਥੇ, ਤੇ ਉਹਨਾਂ ਦੀ ਹਾਜ਼ਰੀ 'ਚ ਇਹ ਅਸੀਂ ਸੀਜ਼
सर, क्या नाम है स्पा का?
ਕਿਹਦੇ ਜੀ?
तीनों स्पा है, उनका नाम क्या क्या है?
ਇੱਕ ਤਾਂ T3 ਹੈ ਸਪਾ, ਇੱਕ ਰਸ਼ੀਅਨ SPA ਸੈਂਟਰ ਦੇ ਨਾਂ ਤੇ ਹੈ, ਇੱਕ ਦਾ ਨੇਚਰ ਦੇ ਨਾਂ ਤੇ, ਤਿੰਨ।